ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਅੱਜ ਤਰੀਕ ਹੈ ਜੀ 12, ਛੇਵੇਂ ਮਹੀਨੇ ਦੀ 12 ਤਰੀਕ ਹੋ ਗਈ ਤੇ ਆਪਣਾ ਝੋਨਾ ਲੱਗਣ ਲੱਗ ਰਿਹਾ 7 ਤਰੀਕ ਦਾ। ਇੰਨੇ ਦਿਨ ਹੋ ਗਏ ਚਾਹ ਪਾਣੀ ਬਣਦੇ ਨੂੰ, ਬਈ ਆਪਣੇ ਆਏ ਨਹੀਂ ਇਸ ਵਾਰ। ਤੇ ਇੱਧਰ ਬਣਨ ਲੱਗ ਰਿਹਾ ਲਾਉਣ ਵਾਲੇ ਦੀ ਚਾਹ, ਟਾਈਮ ਹੋ ਗਿਆ 10 ਵਜੇ ਦਾ, 10 ਵਾਲੀ ਚਾਹ ਜਾਊਗੀ। ਇੱਕ ਟੋਲੀ ਦੀ ਚਾਹ ਆ ਬਣ ਗਈ, ਇੱਕ ਟੋਲੀ ਦੀ ਚਾਹ ਆ ਬਣ ਗਈ, ਪਤੀਲੀ ਭਰ ਕੇ। ਇਹ 17 ਜਣੇ ਨੇਗੇ ਤੇ ਇਹ 8 ਜਣੇ ਨੇ, ਵਿੱਚ ਆਪਣੇ ਵਾਲੇ ਵੀ ਪੀ ਲੈਣਗੇ, ਖੇਤ 'ਚ ਹੀ ਨੇ ਉੱਥੇ 4 ਜਣੇ ਉਹ, ਤੇ ਵਿੱਚ ਉਹਨਾਂ ਦੀ ਚਾਹ ਵਗ ਜੂਗਾ 8 ਜਣਿਆਂ ਦੀ। 12 ਜਣਿਆਂ ਦੀ ਚਾਹ ਇਹ ਬਣਾਤੀ, 17 ਜਣਿਆਂ ਦੀ ਉਹ ਬਣਾਤੀ। ਕੱਲ ਸਾਡੇ ਇੱਕ ਟੋਲੀ ਸੀਗੀ 17 ਜਣਿਆਂ ਦੀ, ਇੱਕ ਟੋਲੀ ਸੀ 15 ਜਣਿਆਂ ਦੀ, ਇੱਕ ਟੋਲੀ ਸੀ 8 ਜਣਿਆਂ ਦੀ, ਤਿੰਨ ਟੋਲੀਆਂ ਸੀ ਕੱਲ। ਕੱਲ ਇੰਨੀ ਜ਼ਿਆਦਾ ਚਾਹ ਬਣੀ ਨਾ ਵੀ ਦਿਮਾਗ ਬਸ ਟੈਨਸ਼ਨ ਪੈ ਗਈ ਵੀ ਇੰਨੀ ਚਾਹ ਕਿਵੇਂ ਬਣੂਗੀ। ਐ ਤੇ ਗਰਮ ਕਰ ਕਰਕੇ ਪਾਣੀ ਤਾਂ ਗੋਬਰ ਗੈਸ ਤੇ ਚਾਹ ਵਾਲੀ, ਕਿਉਂਕਿ ਨਾ ਇਹੋ ਜਿਹੇ 'ਚ ਚੁੱਲ੍ਹੇ 'ਚ ਅੱਗ ਮਚਾਉਣ ਨੂੰ ਜੀ ਕਰਦਾ, ਬਾਹਰ ਨਿਕਲਣ ਨੂੰ ਗਰਮੀ ਇੰਨੀ ਹੋ ਰਹੀ ਹੈ ਜਿੰਨੀ ਕਹਿ ਦੇ। ਉਧਰੋਂ ਪਸ਼ੂ ਡੰਗਰ ਸਾਹਮਣੇ, ਮੱਝਾਂ ਨਮਾਉਣੀਆਂ, ਕਿ ਇੰਨੀ ਗਰਮੀ ਹੋ ਗਈ, ਦੋ ਤਿੰਨ ਵਾਰੀ ਪਾਣੀ ਪਿਆਉਣਾ ਉਹਨੂੰ ਦਿਨ ਵਿੱਚ ਦੀ, ਇੰਨਾ ਜ਼ਿਆਦਾ। ਤਾਂ ਕੱਲ ਤਾਂ ਕੰਮ ਅੱਜ ਉਹ ਟੋਲੀ ਆਈ ਨਹੀਂ 15 ਵਾਲੀ, ਕਿਉਂਕਿ ਇੰਨਾ ਨਾ ਲੋਟ ਨਹੀਂ ਆਉਂਦਾ ਚਾਹ ਪਾਣੀ ਦਾ। ਸਾਨੂੰ ਆਦਤ ਜੀ ਬਣੀ ਹੋਈ ਹੈ ਵੀ ਭਈਏ ਆਇਆ ਕਰਦੇ ਸੀ ਹਨਾ, ਉਹ 1.5 ਕਿਲੋ ਚਾਹ ਪੀਆ ਕਰਦੇ, 13 ਭਈਏ ਹੁੰਦੇ, 1.5 ਕਿਲੋ ਚਾਹ ਕਰਦੇ ਅਸੀਂ ਟੱਬਰ, ਜਿਵੇਂ ਅਸੀਂ ਆਪ ਦਾ ਪਰਿਵਾਰ ਚਾਹ ਪੀਂਦੇ ਹਾਂ, ਇੰਨੀ ਕੁ ਚਾਹ ਬਸ। ਸਾਨੂੰ ਕਈ ਸਾਲ ਹੋ ਗਏ, 10-12 ਸਾਲ ਅਸੀਂ ਪਿੰਡਾਂ ਦੀ ਜੀਰੀ ਬਹੁਤ ਘੱਟ ਲਵਾਈ, ਕਰੋਨਾ ਵੇਲੇ ਲਵਾਈ ਸੀ ਇੱਕ ਸਾਲ, ਉਦੋਂ ਜੀਰੀ ਅਸੀਂ ਇੰਨੀ ਘੱਟ ਲਵਾਉਂਦੇ ਹਾਂ ਬਸ। ਉਹ ਕਈਆਂ ਨੂੰ ਕਈ ਥਾਵੇਂ ਸਾਡੇ ਪਿੰਡਾਂ 'ਚ ਇਹਨਾਂ ਦੇ ਮਾਸੀ ਜੀ ਹੋਰ ਨੇ, ਉੱਥੇ ਰੋਟੀ ਵੀ ਖਾਂਦੇ ਨੇ ਜੀਰੀ ਲਾਉਣ ਵਾਲੇ, ਉਹ ਰੋਟੀ ਵੀ ਬਣਾ ਕੇ ਦਿੰਦੇ ਨੇ ਉਹਨਾਂ ਨੂੰ, ਤੇ ਉਹ ਆਦਤ ਜਿਹੀ ਬਣ ਜਾਂਦੀ ਬੰਦੇ ਨੂੰ ਹਨਾ। ਇੱਕ ਦੋ ਦਿਨ ਸਾਨੂੰ ਬਹੁਤ ਔਖਾ ਲੱਗਿਆ, ਹੁਣ ਸਾਨੂੰ ਸੁਆਹ ਪੈ ਗਈ ਨੇ ਚਾਹ ਬਣਾਉਣ ਦਾ, ਹੁਣ ਸਾਨੂੰ ਇੰਨਾ ਚੱਕਰ ਨਹੀਂ ਲੱਗਦਾ ਵੀ ਇਹ ਤਾਂ ਬਣੀ ਜਾਂਦੀ ਹੈ ਚਾਹ ਤਾਂ। ਇੱਕ ਵਾਰੀ ਸ਼ੁਰੂ ਚ ਆਪਾਂ ਨੂੰ ਐਂ ਜਿਹਾ ਲੱਗਣ ਲੱਗ ਜਾਂਦਾ ਵੀ ਹਾਏ ਆਹ ਕੰਮ ਕਿਵੇਂ ਬਣੂਗਾ, ਆਪਾਂ ਐਂ ਵੀ ਘੱਟ ਜਿਹਾ ਕਰਿਆ ਹੁੰਦਾ ਜਿਹੜਾ। ਇੱਕ ਸਾਨੂੰ ਆਦਤ ਹੈ ਜੀ ਆਪਾਂ ਚਾਹ ਹਨਾ, ਜਿਵੇਂ ਕਹਿੰਦੇ ਵੀ ਮਿੱਠਾ ਪੱਤੀ ਘੱਟ ਦੁੱਧ, ਅਸੀਂ ਤਾਂ ਫਿਰ ਚਾਹ ਜਿਵੇਂ ਟੱਬਰ ਦੀ ਚਾਹ ਬਣਦੀ ਐ ਬਣਾਉਣੀ ਸਾਨੂੰ ਤਾਂ।
ਉਹ 'ਚ ਹੀ ਆਪਣੇ ਸਾਰੇ ਉਹ 'ਚ ਹੀ ਪੀਣਗੇ।
ਹਾਂ, ਸਾਡੇ ਵੀ ਇਸੇ 'ਚ ਚਾਹ ਪੀਣਗੇ, ਲਾਉਣ ਵਾਲੇ ਵੀ ਇਸੇ 'ਚ ਪੀਣਗੇ। ਇਹ 'ਚ ਲਿਆ ਕੇ ਮੈਂ ਹਜੇ ਹੋਰ ਦੁੱਧ ਪਾਉਣੀ ਹੈ। ਆਪਣਾ ਤਰਬੂਜ ਵੀ ਖਤਮ ਹੋ ਗਿਆ। ਫਰਿੱਜ ਵੀ ਅਸੀਂ ਬਾਹਰ ਕੱਢਤੀ ਰਸੋਈ 'ਚ, ਰਸੋਈ 'ਚ ਬਹੁਤ ਗਰਮੈਸ਼ ਸੀਗੀ, ਸਾਰਾ ਦਿਨ ਗੋਬਰ ਗੈਸ ਚੱਲਦਾ, ਬਾਹਲੀ ਜ਼ਿਆਦਾ ਗਰਮੀ ਆਉਂਦੀ ਰਸੋਈ 'ਚ। ਇਹ ਹੋ ਜੂਗੀ ਤੇ ਆਹ ਚਾਹ ਆਪਾਂ ਪਾਉਣੀ ਇਹਨਾਂ ਦੀ।
ਕਿਉਂਕਿ ਇਹ ਵੀ ਵਿਚਾਰੇ ਕੰਮ ਕਰਦੇ ਨੇ ਹਨਾ, ਇਹਨਾਂ ਨੂੰ ਵੀ ਚਾਹ ਪਾਣੀ ਜਾਂ ਚਾਹ ਹੀ ਹੈ, ਜੇ ਆਪਾਂ ਚਾਹ ਹੀ ਦੇਣੀ, ਆਪਾਂ ਕਿਹੜਾ ਰੋਟੀ ਦੇਣੀ ਇਹਨਾਂ ਨੂੰ, ਵੀ ਚਾਹ ਪਾਣੀ ਤੇ ਚੱਲ ਚੱਜ ਦਾ ਹੀ ਹੋਵੇ। ਸੁੱਖ ਨਾਲ ਦੁੱਧ ਆਪਣੇ ਹੈਗਾ ਜੀ, ਆਪਾਂ ਨੂੰ ਇੰਨਾ ਕੋਈ ਚੱਕਰ ਨਹੀਂ ਦੁੱਧ ਵਾਲਾ ਦਾ, ਦੁੱਧ ਆਪਣੇ ਹੈਗਾ। ਜਾਫਲ ਵੀ ਪਾਉਣੋਂ ਹਟ ਕੇ ਆਪਾਂ ਦੁੱਧ ਪਿੰਡ 'ਚ ਹੀ ਪਾ ਦਿੰਦੇ ਆ, ਸਵੇਰੇ ਸ਼ਾਮ ਦੋਨੋਂ ਟਾਈਮ ਪਿੰਡ 'ਚ ਹੀ ਪਾ ਜਾਂਦੇ ਆ। ਸਵੇਰੇ ਜਾਫਲ ਦਾ ਇੱਕ ਟਾਈਮ ਹੀ ਪਾ ਕੇ ਆਇਆ ਕਰਦੇ, ਸਵੇਰ ਸਵੇਰ ਦਾ ਟਾਈਮ। ਪੱਤੀ ਦੇਖ ਲਓ, ਹੁਣ ਪੱਤੀ ਦੇਖ ਕੇ ਘਬਰਾਹਟ ਹੋ ਜਾਂਦੀ ਹੈ। ਜਿਹੜਾ ਬੰਦਾ ਚਾਹ ਘੱਟ ਪੀਂਦਾ ਉਹਨੂੰ ਤਾਂ ਪੱਤੀ ਤੋਂ ਐਂ ਲੱਗਦਾ ਵੀ ਇੰਨੀ ਪੱਤੀ। ਪੀਣ ਵਾਲੇ ਕੰਮ ਕਰਨ ਵਾਲੇ ਤਾਂ ਪੀਂਦੇ ਨੇ। ਹੁਣ ਆਪ ਤਾਂ ਘਰੇ ਰਹਿੰਦੇ ਆ, ਆਪ ਤਾਂ ਚਾਹ ਕੁਛ ਤੇਜ਼ਾਬ ਬਣ ਕਰਕੇ ਸਾਡੇ ਚਾਹ ਅਸੀਂ ਘੱਟ ਪੀਂਦੇ ਹੈਗੇ। ਛਿੱਕ ਆਉਂਦੀ ਹਾਏ, ਕੌਣ ਯਾਦ ਕਰਦਾ ਹੈ? ਹੁਣ ਤਾਂ ਮੇਰਾ ਭਤੀਜਾ ਤੇ ਭਰਜਾਈ ਪੂਰੇ ਆ ਰਹੇ ਨੇ। ਕੱਲ ਤਾਂ ਅਸੀਂ ਸੋਚਦੇ ਸੀ ਮੇਰਾ ਭਤੀਜਾ ਯਾਦ ਕਰਦਾ ਸਾਨੂੰ ਆ ਕੇ ਲੈ ਜਾਓ, ਹੁਣ ਤਾਂ ਉਹ ਵੀ ਆ ਰਹੇ ਨੇ। ਇੰਨੀ ਗਰਮੀ, ਇੰਨੀ ਗਰਮੀ।
ਉਹ ਗਾਲਾਂ ਸੁਣ।
ਹਜੇ ਮੇਰੀ ਭੈਣ ਕਹਿੰਦੀ ਚੁੰਨੀ ਕਿਵੇਂ ਚੱਕੀ ਫਿਰਦੀ ਐ ਸਵੇਰੇ, ਚੁੰਨੀ ਬਣਾਇਆ ਲੱਗੂਗਾ ਵੀ ਹਾਏ ਵੀ ਚੁੰਨੀ ਨੀ ਲੈਤੀ, ਹਾਏ ਚੁੰਨੀ ਨੀ ਲੈਤੀ। ਮੈਂ ਤਾਂ ਚੁੰਨੀ ਘੱਟ ਵੱਧ ਹੀ ਤਾਰ ਕੇ ਰਾਜੀ, ਮੈਂ ਤਾਂ ਐਂ ਲਈ ਰੱਖਦੀ, ਗਰਮੀ ਆਈ ਜਾਊਗੀ ਚੁੰਨੀ ਲਈ ਰੱਖਦੀ ਐ। ਮੈਸਾਂ ਦਾ ਬੈੜੀ ਦਾ ਇੰਨਾ ਬੁਰਾ ਹਾਲ ਹੈ ਜਿੰਨਾ ਕਹਿ ਦੇ। ਸਾਡਾ ਤਾਂ ਸਵੇਰ ਆਈ ਸਾਡਾ ਕੰਮ ਹੈ ਜੀ, ਸਵੇਰੇ ਸਾਡੀ ਚਾਹ ਸਾਰੇ ਇਕੱਠੀ ਬਣਨੀ ਹੈ। ਦੋ ਬੰਦੇ ਰੱਖੇ ਹੋਏ ਨੇ ਖੇਤ ਕੰਮ ਖਾਤਰ, ਉਹ ਆ ਕੇ ਉਹੀ ਚਾਹ ਅਸੀਂ ਪੀਣੀ, ਉਹੀ ਉਹਨਾਂ ਨੇ ਪੀਣੀ ਹੈ। ਅਸੀਂ ਸੁਣਿਆ ਵੀ ਕਈ ਘਰਾਂ 'ਚ ਨਾ ਚਾਹ ਪਾਣੀ ਨੌਕਰਾਂ ਦਾ ਜਿਵੇਂ ਜ਼ਿਆਦਾ ਹੁੰਦੇ ਨੇ ਅੱਡ ਬਣਦਾ, ਸਾਥੋਂ ਇੰਨਾ ਆਰ ਹੁੰਦਾ ਹੀ ਨਹੀਂ, ਪਤਾ ਨਹੀਂ ਕਾਹਤੋਂ। ਆ ਕਹਿੰਦੇ ਵੀ ਅਗਲਾ ਥੋੜੀ ਘੁੱਟ ਘੁੱਟ ਚਾਹ ਸਾਰੇ ਪੀਂਦੇ, ਜਿਹੜੇ ਘੁੱਟ ਘੁੱਟ ਚਾਹ ਪੀਂਦੇ ਨੇ, ਕੋਈ ਜ਼ਿਆਦਾ ਚਾਹ ਕੋਈ ਵੀ ਨਹੀਂ ਪੀਂਦਾ। ਤੇ ਫਿਰ ਉਹ ਕੀ ਅੱਡ ਵੱਡ ਚਾਹ ਕਰਨੀ ਹੈ ਨਾ, ਸਾਨੂੰ ਨਹੀਂ ਵਧੀਆ ਲੱਗਦਾ। ਲੱਗ ਜੂ ਕਿੰਨਾ ਦੁੱਧ ਵੱਧ ਲੱਗ ਜੂ ਦੁੱਧ ਵੱਧ, ਹੋਰ ਕੀ ਹੈ, ਘਰ ਦਾ ਦੁੱਧ ਹੈ, ਫਿਰ ਆਪਾਂ ਕੋਈ ਮੁੱਲ ਲੈਣ ਨਹੀਂ ਜਾਣਾ। ਮੁੱਲ ਵਾਲਾ ਤਾਂ ਬੰਦਾ ਕਹਿੰਦੇ ਚੱਲ ਵੀ ਮੁੱਲ ਦੁੱਧ ਆਉਂਦਾ, ਅੱਡ ਵਾਲਾ ਤਾਂ ਸਾਡੇ ਕੋਲ ਆ ਹੀ ਨਹੀਂ ਹੈਗਾ ਐਡਾ। ਅਸੀਂ ਤਾਂ ਮਨ ਕਰੇ ਇਸ ਚੋਂ ਘੁੱਟ ਚਾਹ ਜੇ ਪੀਣੀ ਹੁੰਦੀ, ਹੁਣ ਤਾਂ ਅਸੀਂ ਚਾਹ ਪੀਂਦੇ ਨਹੀਂ। ਜੇ ਸਿਆਲ 'ਚ ਖੇਤ ਚਾਹ ਜਾਂਦੀ ਸੀ ਉਸ 'ਚ ਅਸੀਂ ਪੀ ਲੈਂਦੇ ਸੀ ਘੁੱਟ ਚਾਹ ਦੀ। ਵੀ ਅੱਡ ਅੱਡ ਨਹੀਂ ਇੰਨਾ ਸਾਥੋਂ। ਇੰਨੇ ਕੰਮ ਨੇ, ਉੱਪਰ ਦੀ ਡੰਗਰਾਂ ਦਾ ਤਾਂ ਜਮੀ ਬੁਰਾ ਹਾਲ ਹੋਇਆ ਪਿਆ, ਇੰਨੀ ਗਰਮੀ, ਗਰਮੀ ਦਾ ਤਾਂ ਕੋਈ ਅੰਤ ਹੀ ਨਹੀਂ। ਅੱਜ ਤਾਂ ਹਵਾ ਪੱਤਾ ਵੀ ਨਹੀਂ ਹਿਲਦਾ ਸੀ ਸਵੇਰੇ ਉੱਠੇ ਜਦੋਂ, ਫਿਰ ਉਸ ਤੋਂ ਬਾਅਦ ਰੱਬ ਨੇ ਮਾੜੀ ਜਿਹੀ ਹਵਾ ਛੱਡੀ, ਫਿਰ ਮਾੜੀ ਜਿਹੀ ਸ਼ਾਂਤੀ ਆਈ। ਚਾਹ ਜਮਾ ਲਾਲ ਲੱਗ ਰਹੀ ਹੋਣੀ ਨਾ, ਪੱਤੀ ਬਹੁਤ ਹੈ ਚਾਹ 'ਚ। ਫਿਰ ਘੱਟ ਪੱਤੀ ਵਾਲੇ ਪੀਂਦੇ ਨਹੀਂ, ਖੇਤ ਵਾਲੇ ਤਾਂ ਜਮੀ ਨਹੀਂ ਪਸੰਦ ਕਰਦੇ ਘੱਟ ਪੱਤੀ ਵਾਲੇ, ਕਹਿੰਦੇ ਤੁਸੀਂ ਤਾਂ ਆਪ ਤਾਂ ਪੱਤੀ ਪੀਂਦੀਆਂ ਨਹੀਂ। ਹਾਏ ਹਾਏ ਦੇਖ ਲੈ ਚਾਹ।
ਆਪਣੇ ਚਾਹ ਪਾਣੀ ਨੂੰ ਅੱਜ ਕੱਲ੍ਹ ਕਿਸੇ ਨੇ ਨਿੰਦਿਆ ਜਿਹਾ ਤਾਂ ਹੈ ਨਹੀਂ, ਫਿਰ ਪਤਾ ਨਹੀਂ।
ਹਾਂ ਨਹੀਂ, ਉਹ ਕਹਿ ਦਿੰਦੇ ਨੇ ਵੀ ਤੁਸੀਂ ਪੱਤੀ ਅਸੀਂ ਘੱਟ ਪੀਣਾ ਹੈ, ਇਹ ਵੀ ਕਹਿ ਦਿੰਦੇ ਨੇ ਤੁਸੀਂ ਪੱਤੀ ਘੱਟ ਪਾਉਣੀ ਚਾਹ 'ਚ, ਫਿਰ ਉਹਨਾਂ ਨੇ ਤਾਂ ਫੁੱਲ ਚੱਲਣ ਦੇ, ਉਹਨਾਂ ਦਾ ਕੰਮ ਕਰਨਾ ਵਿਚਾਰਿਆਂ ਨੇ।
ਨਸ਼ੇ ਦੇ ਹੋ ਕੇ ਐਨੀ ਗਰਮੀ ਧੰਨ ਜਿਗਰਾ ਜਿਹੜੇ ਜੀਰੀ ਲਾਉਂਦੀਆਂ ਨੇ। ਹਾਏ ਹਾਏ, ਤਾਂ ਸੋਚ ਸੋਚ ਕੇ ਘਰੇ ਫਿਰਦੇ ਦਾ ਇੰਨਾ ਬੁਰਾ ਹਾਲ ਹੈ, ਖੇਤ ਚ ਉੱਤੋਂ ਤਪਦੀ ਧੁੱਪ, ਥੱਲੋਂ ਤਪਦਾ ਪਾਣੀ। ਅਸੀਂ ਤਾਂ ਇਹਨਾਂ ਨੂੰ ਵੀ ਕਹਿ ਦਿੰਦੇ ਹਾਂ ਵੀ ਧੰਨ ਨੇ ਜਿਹੜੇ ਕੰਮ ਇੰਨਾ ਕਰਦੇ ਫਿਰਦੇ ਨੇ। ਭਾਈ ਅਸੀਂ ਨੀਰਾ ਚਾਰਾ ਆਪ ਹੀ ਰਲਾ ਦਿੰਦੇ ਹਾਂ, ਅਸੀਂ ਕਹਿੰਦੇ ਸਾਰਾ ਦਿਨ ਇਹ ਕਿਹੜਾ ਕੰਮ ਨਹੀਂ ਕਰਦੇ, ਕਿਹੜਾ ਵਿਹਲੇ ਨੇ, ਨੀਰਾ ਚਾਰਾ ਅਸੀਂ ਆਪ ਹੀ ਪਾ ਦਿੰਦੇ ਹਾਂ। ਜਿਹੜੇ ਕੰਮ ਤੇ ਰੱਖੇ ਨੇ ਜੀ, ਉਹ ਵੀ ਤਾਂ ਇਨਸਾਨ ਹੀ ਨੇ, ਹਨਾ? ਜੇ ਆਪਾਂ ਉਹਨਾਂ ਨੂੰ ਕਹੀਏ ਵੀ ਉਹ ਆ ਕੇ ਪਾ ਕੇ ਜਾਣ, ਉਹ ਵੀ ਤਾਂ ਇਨਸਾਨ ਨੇ। ਜਿਹੜਾ ਢੱਕਣ ਕਿੱਥੇ ਡੁੱਲੂ ਦਾ? ਸ਼ਾਮ ਨੂੰ ਉੱਪਰ ਆ ਗਿਆ, ਉਹ ਵੀ ਕਰ ਦੋ ਫੋਨ, ਕਹਦੇ ਲੈ ਜਾਓ ਚਾਟੇ। ਲੱਤਾਂ ਦਿੱਤਾ ਨਾ ਹੋ ਜੇ ਉੱਥੇ ਆ ਲੱਤ ਬਾਕੀ ਹੋ ਗਈ ਤੱਤੀ ਵੀ। ਆ ਮਾਰੂ ਚਾਹ ਨਹੀਂ ਮੈਂ ਕਰਤੀ, ਮੈਨੂੰ ਜ਼ਿਆਦਾ ਲੱਗੀ ਚਾਹ। ਮੈਂ ਕਿਹਾ ਫਿਰ ਉਹ ਤਾਂ ਅੱਠ ਜਣੀਆਂ ਨੇ, ਘੱਟ ਹੀ ਪੀਣਗੇ ਅੱਠ ਜਣੀਆਂ ਦਾ, ਵਿੱਚੋਂ ਆਪ ਵਾਲੇ ਪੀ ਲੈਣਗੇ। ਚਲੋ ਜੀ, ਹੁਣ ਪੋਚਾ ਪੋਚਾ ਰਹਿ ਗਿਆ ਸਾਡਾ। ਅਸੀਂ ਪਹਿਲਾਂ ਸਾਰਿਆਂ ਨੂੰ ਨਵਾਇਆ ਵੀ, ਸਾਰੇ ਨਹਾ ਲਓ, ਬੱਚੇ ਨਹਾ ਲਏ ਸਾਰੇ, ਮੇਰਾ ਭਤੀਜਾ, ਸਾਰੇ ਨਹਾ ਲਏ, ਤੁਸੀਂ ਨਹਾ ਲਓ, ਅਸੀਂ ਬਾਅਦ ਚ ਪੋਚਾ ਲਾਵਾਂਗੇ।
ਇਹਨੂੰ ਫੋਨ ਕਰੀ ਚਾਹ।
ਹੁਣ ਇਕੱਲਾ ਪੋਚਾ ਰਹਿ ਗਿਆ ਤੇ ਸੰਨੀ ਕਰਕੇ ਆਵਾਂਗੇ ਉਸ ਤੋਂ ਬਾਅਦ ਆਪਾਂ। ਇੱਧਰ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾ ਦਈਏ। ਆਹ ਸੂਟ ਮੇਰੇ ਭਰਜਾਈ ਕੱਢਣ ਲੱਗ ਰਹੀ ਹੈ ਆਪਦਾ, ਰਸਟ ਕਲਰ ਦਾ ਸੂਟ ਹੈ, ਆਫ ਵਾਈਟ ਤੇ ਸਰਦਈ ਤੇ ਗ੍ਰੀਨ ਨਾਲ ਇਹਨੂੰ ਵਰਕ ਕਰਨ ਲੱਗ ਰਹੀ ਹੈ, ਤਿੰਨੋਂ ਕਲਰ ਪਾ ਕੇ। ਇਹ ਬਾਹਾਂ ਨੇ ਤੇ ਇਹ ਹੈ ਇਸ ਦੀ ਮੂਰੀ, ਤੇ ਐਂ ਚਾਕਾਂ ਤੇ ਘੇਰੇ ਤੇ ਪਾਵਾਂਗੇ ਆਹੀ ਲੈਣ। ਤੇ ਇੱਧਰ ਦੂਜੀ ਮੂਰੀ ਲੱਗ ਰਿਹਾ, ਧਾਗਾ ਤੋੜਤਾ ਮਸ਼ੀਨ ਨੇ। ਮਸ਼ੀਨ ਚਲਾ ਰੱਖੀ ਹੈ ਬੇਟੀ ਨੇ ਤੇ ਹਾਂ ਕਦੇ ਮੇਰੀ ਬੇਟੀ ਖੜ ਜਾਂਦੀ, ਕਦੇ ਮੇਰੀ ਭਰਜਾਈ ਖੜ ਜਾਂਦੀ, ਚਲਾ ਰੱਖੀ ਸਵੇਰ ਦੀ ਮਸ਼ੀਨ। ਤੇ ਉਹ ਦੇਖੋ ਮੇਰਾ ਭਤੀਜਾ ਕਿੱਧਰ ਭੱਗ ਗਿਆ। ਉਹਨੂੰ ਕਿਹਾ ਵੀ ਵਲੌਗ ਬਣ ਰਿਹਾ ਵੀ ਤੂੰ ਫੋਨ ਛੱਡ ਦੇ ਨਾ, ਥੱਲੇ ਕਰ ਇਹਨੂੰ, ਬਾਜੂ ਥੱਲੇ ਕਰ।
ਸਮਰ।
ਇਹ ਤਾਂ ਉੱਠ ਕੇ ਕਮਰੇ ਚੋਂ ਬਾਹਰ ਆ ਗਿਆ ਵੀ ਮੈਂ ਫੋਨ ਦੇਖਦਾ ਨਾ ਕਿਤੇ ਵੀਡੀਓ 'ਚ ਆ ਜਾ, ਮੇਰਾ ਡੈਡੀ ਮੈਨੂੰ ਦੇਖ ਲੇ, ਫਿਰ ਮੇਰੇ ਗਾਲਾਂ ਪੈਣਗੀਆਂ। ਲੈ ਭੈਣੇ, ਆ ਡੱਬੀ ਕਾਹਦੇ ਵਾਲੀ ਹੈ? ਆਹ ਸੂਟ ਦਿਖਾਇਆ ਤੁਹਾਨੂੰ ਆਪਾਂ ਕੱਲ, ਇੱਕ ਪਰਸੋਂ ਕਰਿਆ ਸੀ, ਇੱਕ ਕੱਲ ਕਰਿਆ। ਦੋਨੋਂ ਮਾਂ ਬੇਟੀ ਦੇ ਸੂਟ ਨੇ ਇਹ। ਆ ਦੇਖੋ ਜੀ, ਆਹ ਚੀਜ਼ ਇਹੀ ਤਾਂ ਇਹਨਾਂ ਨੇ ਬਾਜੂ ਦੇ ਉੱਪਰ ਪਵਾਈ ਹੈ। ਆਹ ਦੇਖੋ, ਇਹਨਾਂ ਨੇ ਬੁੱਕਾਂ ਪੜ੍ਹਨਾ ਨਹੀਂ ਕਰਦੇ ਨਹੀਂ। ਆਹ ਬਾਜੂ ਦੇ ਉੱਪਰ ਪਵਾਈ ਹੈ, ਇਹੀ ਇਹਨਾਂ ਨੇ ਮੂਰੀ ਦੇ ਉੱਪਰ ਪਵਾਈ ਹੈ। ਬਾਜੂ ਤੇ ਮੂਰੀ ਦਾ ਵਰਕ ਹੈ, ਘੇਰੇ ਤੇ ਕੋਈ ਵਰਕ ਨਹੀਂ ਹੈਗਾ, ਬਾਜੂ ਤੇ ਮੂਰੀ ਦਾ ਵਰਕ ਹੈ। ਸੇਮ ਹੀ ਇਹਨਾਂ ਦੇ ਬੇਟੀ ਦਾ ਸੂਟ ਹੈਗਾ, ਸੇਮ ਕਲਰ ਦਾ। ਫਰਾਕ ਬਣਾਉਣੀ ਹੈ ਬੇਟੀ ਉਹਦੀ 5-6 ਸਾਲ ਦੀ। ਇਹ ਆਪਾਂ ਗਲਾ ਵਰਕ ਕਰਤਾ ਫਰਾਕ ਦੇ ਉੱਪਰ ਹਨਾ, ਜੋ ਬਾਡੀ ਲੱਗਣੀ ਹੈ ਉਸ ਤੇ ਵਰਕ ਆ ਜੂਗਾ। ਤੇ ਇਹ ਇਹਦੀ ਬਾਹਾਂ ਤੇ ਵਰਕ ਕਰਤਾ। ਉਹਨਾਂ ਨੇ ਹਲਕਾ ਜਿਹਾ ਕਿਹਾ ਸੀ ਵੀ ਗੁੜੀਆ ਦਾ ਹਲਕਾ ਜਿਹਾ ਕਰ ਦਿਓ। ਕਲਰ ਆਪਾਂ ਸੇਮ ਪਾ ਤੇ ਡਿਜ਼ਾਈਨ ਆਪਾਂ ਅੱਡ ਕਰਤਾ, ਕਿਉਂਕਿ ਐਡਾ ਹੈਵੀ ਡਿਜ਼ਾਈਨ ਨਾ ਬੱਚੇ ਦੇ ਠੀਕ ਨਹੀਂ ਆਉਂਦਾ ਹਨਾ। ਉਹਨਾਂ ਨੇ ਆਪਦਾ ਇਹ ਡਿਜ਼ਾਈਨ ਭੇਜਿਆ ਸੀਗਾ ਤੇ ਉਹਨਾਂ ਨੇ ਬੇਟੀ ਦਾ ਕਹਿਤਾ ਵੀ ਕੋਈ ਮਰਜ਼ੀ ਤੁਸੀਂ ਪਾ ਦਿਓ। ਫਿਰ ਅਸੀਂ ਐਂ ਗਲਾ ਬਣਾਤਾ ਇਹਦਾ, ਇੱਥੇ ਦਾ ਗਲਾ ਬਣ ਜਾਣਾ, ਉੱਪਰ ਜਿਹੜੀ ਬਾਡੀ ਬਣਦੀ ਹੈ ਨਾ ਫਰਾਕ ਦੇ, ਉਹਦੇ ਉੱਪਰ ਆ ਜਾਊਗਾ ਇਹ ਵਰਕ। ਤੇ ਬਾਜੂ ਵਰਕ ਕਰਤੇ, ਦੋਨਾਂ ਦਾ ਸੇਮ ਹੀ ਕਲਰ ਹੈ ਸੂਟ ਦਾ, ਸੇਮ ਹੀ ਆਪਾਂ ਕਲਰ ਪਾਤੇ ਵਿੱਚ। ਇਹ ਹੁਣ ਉਹਨਾਂ ਨੇ ਲੈਣ ਆਉਣਾ ਸੀ, ਮੈਂ ਕਹਿੰਦਾ ਆਪਾਂ ਸੰਨੀ ਕਰਾਂਗੇ, ਲੇਟ ਹੋ ਜਾਂਗੇ, ਫਿਰ ਉਹ ਸੂਟ ਲੈਣ ਆਉਣਗੇ, ਪਰ ਮੈਂ ਕਿਹਾ ਦਿਖਾ ਦਈਏ। ਕਮੈਂਟ ਵੀ ਆਇਆ ਸੀ, ਕਹਿੰਦੇ ਤੁਸੀਂ ਮਸ਼ੀਨ ਚੱਲਦੀ ਦੀ ਵੀਡੀਓ ਪਾ।
ਇਹਨਾਂ ਦਾ ਲਿਫਾਫਾ ਸੀ ਉਹ ਪਤਾ ਨਹੀਂ ਕਿੱਧਰ ਧਰਤਾ ਆਪਾਂ, ਜਿਹਨਾਂ ਨਾਲ ਕੱਪੜੇ ਆਏ ਸੀਗੇ। ਹੈਂ?
ਧਾਗੇ ਬਹੁਤ
ਧਾਗਾ ਤੋੜ ਰਿਹਾ, ਗ੍ਰੀਨ ਰੀਲ ਦਾ ਧਾਗਾ ਬਾਹਲਾ ਟੁੱਟ ਰਿਹਾ।
ਕਰ ਵੀ ਆਪਣੇ ਕੰਮਾਂ ਤੋਂ ਬਹੁਤ ਆ।
10 ਵੱਜ ਗਏ, ਲੇਟ ਤਾਂ ਹੁਣ ਕੀ ਕਰੀਏ, ਚਾਹ ਪਾਣੀ ਬਣ ਗਿਆ, ਸਾਰਾ ਕੰਮ ਨਿਬੜ ਗਿਆ। ਹੁਣ ਆਪਣੀ ਰਹਿ ਗਈ ਕੱਲੀ ਪੋਚੇ ਤੇ ਉਹਦੀ ਟੈਨਸ਼ਨ ਸੰਨੀ ਦੀ, ਬਸ। ਉਸ ਤੋਂ ਬਾਅਦ ਸ਼ਾਂਤੀ ਹੋ ਗਈ। ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ, ਆਪਾਂ ਵਗ ਗਏ ਸੀਗੇ ਮੋਟਰ ਕਣੀ ਗੇੜਾ ਦੇਣ, ਨਾਲੇ ਵੀ ਦੇਖ ਕੇ ਹੀ ਜਾਮਣਾਂ ਪੱਕੀਆਂ ਨੇ ਕਿ ਪੱਕੀਆਂ ਨੇ ਜੀ। ਇਸ ਵਾਰ ਜਾਮਣਾਂ ਦਾ ਫਲ ਬਹੁਤ ਲੇਟ ਲੱਗਿਆ ਹੈ, ਜਾਮਣਾਂ ਕੋਈ ਪੱਕੀਆਂ ਨਹੀਂ ਗੀਆਂ। ਹਾਂ ਤਾਂ ਫਲ ਹੁਣ ਚੱਕਿਆ ਜਾਮਣਾਂ ਨੇ, ਹਰੀਆਂ ਜਾਮਣਾਂ ਨੇ ਬਿਲਕੁਲ ਛੋਟੀ ਛੋਟੀਆਂ। ਇੱਧਰ ਦੇਖੋ ਜੀ ਆਪਣਾ ਸੂਆ, ਸੂਆ ਪੱਕਾ ਹੋ ਗਿਆ ਜੀ, ਪਹਿਲਾਂ ਤਾਂ ਕੱਚਾ ਸੀਗਾ, ਆ ਹੁਣ 5, 6, 7 ਸਾਲ ਹੋ ਗਏ, ਹੁਣ ਸੂਆ ਪੱਕਾ ਹੋ ਗਿਆ। ਆ ਜੀ ਆਪਣੇ ਜਾਮਣਾਂ ਨੇ ਇੱਥੇ ਜਾਮਣਾਂ, ਅੰਬ ਤੇ ਅਮਰੂਦਾਂ ਦੇ ਬੂਟੇ ਨੇ, ਇਹ ਆਪਣੇ ਲਗਾਏ ਹੋਏ ਨੇਗੇ। ਜਾਮਣਾਂ ਬਹੁਤ ਜ਼ਿਆਦਾ ਜਾਮਣਾਂ। ਇੱਥੇ ਆਪਾਂ ਲਸਣ ਗੰਢਾ ਲਾਉਂਦੇ, ਉਹ ਜਗ੍ਹਾ ਹੁਣ ਇਹਨਾਂ ਨੇ ਵਾਹ ਕੇ ਛੱਡਤੀ ਸੀ ਇੱਥੇ। ਤੇ ਹੋਰ ਸਬਜ਼ੀ ਲਾਉਣਾ ਤਾਂ ਕੋਈ ਛੱਡਦਾ ਨਹੀਂ ਜੀ, ਫਿਰ ਲਸਣ ਗੰਢਾ ਤਾਂ ਆਪਾਂ ਲਾ ਲੈਂਦੇ ਹਾਂ, ਬਾਕੀ ਹੋਰ ਸਬਜ਼ੀ ਕੋਈ ਨਹੀਂ ਲਾਉਂਦੇ ਇੱਥੇ, ਫਿਰ ਨਾ ਤਾਂ ਐਡੀ ਦੂਰ ਨਿਗਾਹ ਰਹਿੰਦੀ ਹੈ। ਤੇ ਇੱਧਰ ਆਪਣੀ ਮੋਟਰ ਸੜ ਰਹੀ ਹੈ ਜੀ, ਜੀਰੀ 'ਚੋਂ ਪਾਣੀ ਸੁੱਕਿਆ ਪਿਆ ਹੈਗਾ, ਸੂਰਜ ਵੀ ਡੁੱਬਦਾ ਜਾ ਰਿਹਾ। ਮੋਟਰ ਖਰਾਬ ਹੋ ਰਹੀ ਸੀ, ਸੜ ਗਈ ਜੀ, ਮੋਟਰ ਲੈ ਕੇ ਜਾ ਰਹੇ ਨੇਗੇ ਬਣਾਉਣ ਖਾਤਰ। ਤੇ ਐਂ ਵੀ ਜੇ ਸ਼ਾਮ ਤੱਕ ਪੈ ਜੇ ਰਾਤ ਨੂੰ, ਵੀ ਸਵੇਰੇ ਲਾਈਟ ਆਊਗੀ 5 ਵਜੇ, ਫਿਰ ਚੱਲ ਜੂਗੀ, ਕਿਉਂਕਿ ਜੀਰੀ 'ਚੋਂ ਪਾਣੀ ਸੁੱਕਣ ਲੱਗ ਰਿਹਾ। ਤੇ ਇੱਧਰ ਆਪਾਂ ਦੇਖਣ ਲੱਗ ਰਹੇ ਸੀ ਅਮਰੂਦ, ਦੂਜੀ ਸਾਈਡ ਵਗ ਗਏ ਸੀ ਇੱਧਰ ਆਪਾਂ। ਸੂਆ ਇਹ ਸਾਰਾ ਸਾਡੇ ਖੇਤ ਲਵੋਂ ਦੀ ਲੰਘਦਾ। ਅਮਰੂਦਾਂ ਨੇ ਵੀ ਹੁਣ ਫਲ ਚੱਕਿਆ ਹੈਗਾ। ਇਹ ਆਪਣੇ ਦੂਜੀ ਸਾਈਡ ਮੋਟਰ ਹੈ ਹਨਾ, ਇੱਕ ਤਾਂ ਸਾਡੇ ਘਰ ਦੇ ਸਾਹਮਣੇ ਆ ਗਈ ਮੋਟਰ, ਇਹ ਦੂਜੀ ਸਾਈਡ ਜਿਹੜੀ ਆਪਾਂ ਤੁਹਾਨੂੰ ਦਿਖਾਉਣਾ ਛੋਟਾ ਕੋਠਾ ਜਿਹੜਾ ਸਾਡਾ, ਇਹ ਮੇਰਾ ਦਿਓਰ ਕਰਦਾ ਇਹ ਜ਼ਮੀਨ ਵੀ। ਮੋਟਰਾਂ ਸਾਡੇ ਤਿੰਨ ਨੇ ਸਾਂਝੀਆਂ ਨੇਗੀਆਂ ਵੀ ਇਹ ਇੱਧਰ ਮੋਟਰ ਇਹਦੇ ਕਣੀ ਲੱਗੀ ਹੋਈ ਆ, ਬਾਕੀ ਪਾਈਪਲਾਈਨਾਂ ਪਈਆਂ ਹੋਈਆਂ ਨੇ ਸਾਰੇ ਖੇਤਾਂ ਨੂੰ, ਤੇ ਜਦੋਂ ਜਿਹੜੀ ਮੋਟਰ ਦੀ ਲੋੜ ਹੁੰਦੀ ਹੈ ਉਹੀ ਚਲਾ ਸਕਦਾ। ਇੱਧਰ ਇਹ ਜੀਰੀ ਲਾਉਣ ਹਜੇ ਨਹੀਂ ਲੱਗੇਗੇ, ਕਿਉਂਕਿ ਅਸੀਂ ਖੇਤੀ ਜ਼ਿਆਦਾ ਹੋਣੇ ਕਰਕੇ ਅਸੀਂ ਫਿਰ ਪਹਿਲਾਂ ਜੀਰੀ ਲਾਉਣ ਲੱਗ ਜਾਂਦੇ ਹਾਂ, ਫਿਰ ਲੱਗਦੀ ਓ ਲੱਗਦੀ ਹੈ, ਤੁਹਾਨੂੰ ਪਤਾ ਫਿਰ ਨਾ, ਫਿਰ ਮੋਟਰਾਂ ਪਿੱਛੇ ਗਾਹ ਪਈ ਜਾਂਦਾ ਰਹਿੰਦਾ, ਉਹ ਕਹੂ ਮੈਂ ਲਾਉਣੀ ਆ, ਮੈਂ ਲਾਉਣੀ ਆ, ਫਿਰ ਅਸੀਂ ਗੇਤੀ ਲੱਗ ਜਾਂਦੇ ਹਾਂ ਵੀ ਫਿਰ ਵਾਧੂ ਦੀ ਐਵੇਂ ਲੜਾਈ ਭੜਾਈ ਨਾਲੋਂ ਤਾਂ ਚੰਗਾ ਵੀ ਆਪਦੇ 5-7 ਕਿੱਲੇ ਗੇਤੇ ਕੱਢ ਦਈਏ। ਔਖਾ ਤਾਂ ਬਹੁਤ ਹੁੰਦਾ ਜੀ ਹੈ ਨਾ, ਸਭ ਤੋਂ ਪਹਿਲਾਂ ਲੱਗਦੇ, ਸਭ ਤੋਂ ਪਿੱਛੋਂ ਹਟਦੇ ਹੈਗੇ, ਸਾਰੇ ਲੋਕੀ ਰਿਸ਼ਤੇਦਾਰਾਂ 'ਚ ਮਿਲੇ ਆਉਂਦੇ ਨੇ, ਸਾਡੇ ਵਰਗੇ ਨੂੰ ਉਹੀ ਭਾਜੜਾਂ ਪਈਆਂ ਰਹਿੰਦੀਆਂ ਨੇਗੀਆਂ, ਪਹਿਲਾਂ ਹੀ ਵੱਟਣ ਟੋਲੇ ਸਮਾਰਨੇ, ਖਾਲ ਸਮਾਰਨੇ। ਇੱਧਰ ਆ ਗਏ ਸੀ ਜੇ ਆਪਾਂ ਘਰੇ ਆ, ਦੇਖੋ ਮੇਰੇ ਭਤੀਜੇ ਦੇ ਕਾਰਨਾਮੇ ਕੀ ਕਰਦਾ ਹੈ ਕਿਤੇ। ਇਹਦੇ ਤੋਂ ਸਾਨੂੰ ਐਂ ਡਰ ਲੱਗਦਾ ਵੀ ਇਹ ਡਿੱਗ ਨਾ ਪਵੇ, ਪਰ ਇਹਨੂੰ ਸੱਟ ਤੋਂ ਜਮਾਂ ਡਰ ਨਹੀਂ ਲੱਗਦਾ, ਇੰਨੀਆਂ ਸੱਟਾਂ ਖਾਂਦਾ ਇਹ ਜਿੰਨੀਆਂ ਕਹਿ ਦੇ। ਹੁਣ ਕਹਿੰਦਾ ਮੈਂ ਇਹ ਤੇ ਫੜ ਕੇ ਤੁਰਨ ਲੱਗ ਸੀ, ਕਹਿੰਦਾ ਨਾ ਮੈਂ ਤਾਂ ਆਪਦੇ ਆਪ ਚੱਲ ਕੇ ਦਿਖਾਊਂਗਾ। ਮੈਂ ਭੂਈ ਬਲੌਗ 'ਚ ਬੋਲਣਾ, ਮੈਂ ਬਲੌਗ ਬਣਾਉਣਾ ਹੈਗਾ, ਮੈਂ ਪੁੱਛਣਾ ਸਾਰਿਆਂ ਨੂੰ ਵੀ ਤੁਹਾਡੇ ਵੀ ਇੰਨੀ ਗਰਮੀ ਜਿੰਨੀ ਸਾਡੀ ਗਰਮੀ ਪੈਣ ਲੱਗ ਰਹੀ ਹੈ। ਮੈਂ ਕਿਹਾ ਪੁੱਤ ਹੋਰ ਕਿਹੜਾ ਸਾਰੇ ਸ਼ਿਮਲਾ 'ਚ ਰਹਿੰਦੇ ਨੇ, ਗਰਮੀ ਤਾਂ ਸਾਰੇ ਕਿਤੇ ਇੰਨੀ ਹੋਈ ਹੈ।
ਤੇ ਇੱਥੇ ਆਪਾਂ ਆ ਕੇ ਲੱਗ ਗਏ ਸੀ ਜੀ ਅੰਗੂਰ ਤੋੜਨ ਮੋਟਰ ਤੋਂ ਆ ਕੇ। ਉੱਪਰ ਅੰਗੂਰਾਂ ਦੇ ਗੁੱਛੇ ਸੀ, ਉੱਪਰ ਘੱਟ ਚੜ੍ਹੇ ਸੀਗੇ, ਉੱਪਰ ਬਹੁਤ ਗੁੱਛੇ ਹੋ ਰਹੇ ਨੇ ਅੰਗੂਰਾਂ ਦੇ। ਤੇ ਉੱਥੋਂ ਆਪਾਂ ਕਿਹਾ, ਮੈਂ ਕਿਹਾ ਮੈਂ ਮਸ਼ੀਨ ਤੇ ਚੜ੍ਹ ਕੇ ਤੋੜਦੀ ਹੈਗੀ। ਭਰਿੰਡਾਂ ਨੇ ਛੱਤੇ ਬਹੁਤ ਪਾ ਰੱਖੇ ਸੀਗੇ ਉੱਪਰ। ਆਹ ਜਿਹੜੇ ਅੱਧੇ ਅੱਧੇ ਕਿਲੋ ਦੇ ਗੁੱਛੇ ਲੱਗ ਰਹੇ ਸੀ ਉੱਪਰ, ਬਹੁਤ ਮਿੱਠੇ ਹੋ ਰਹੇ ਸੀ ਅੰਗੂਰ। ਹੁਣ ਲੋ ਕਰਕੇ 3-4 ਦਿਨ ਹੋ ਗਏ ਲੋ ਚੱਲਦੀ ਨੂੰ ਨਾ, ਪੱਕ ਗਏ ਅੰਗੂਰ ਵੀ, ਬਹੁਤ ਮਿੱਠੇ ਹੋ ਗਏ। ਤੇ ਉੱਤੇ ਚੜ੍ਹਨ ਦੀ ਬਸ ਘੋਲ ਹੋ ਰਹੀ ਸੀ, ਕਿਉਂ ਦਿਨ 'ਚ ਜ਼ਿਆਦਾ ਧੁੱਪ ਹੁੰਦੀ ਹੈਗੀ, ਸ਼ਾਮ ਨੂੰ ਬਸ ਕੰਮ ਧੰਦੇ ਦਾ ਹੁੰਦਾ। ਬਸ ਮੇਰੇ ਭਤੀਜੇ ਭਰਜਾਈ ਕਰਕੇ ਅਸੀਂ ਮੋਟਰ ਕਣੀ ਗੇੜਾ ਦੇਣ ਵਗ ਗਏ ਵੀ ਚਲੋ ਆਪਾਂ ਤੁਰ ਫਿਰ ਆਉਂਦੇ ਹਾਂ, ਨਾਲੇ ਨਾਲੇ ਤੁਹਾਨੂੰ ਦਿਖਾ ਲਈਏ ਮੋਟਰ ਤੇ ਜਾਮਣਾਂ ਹੋਣੀਆਂ। ਪਰ ਜਾਮਣਾਂ ਅੱਗੇ ਬਈ ਆਉਂਦੇ ਨੂੰ ਪੱਕ ਜਾਂਦੀਆਂ, ਬਈ ਇਹ ਸਾਨੂੰ ਤੋੜ ਕੇ ਜਾਮਣਾਂ ਲਿਆ ਦਿੰਦੇ ਵੀ ਦੀਦੀ ਜੀ ਜਾਮਣਾਂ ਖਾ ਲਓ ਹਨਾ, ਉਹ ਤੋੜਿਆ ਕਰਦੇ, ਝਾੜਿਆ ਕਰਦੇ। ਇਸ ਵਾਰ ਜਾਮਣਾਂ ਨਹੀਂ ਹੈਗੀਆਂ, ਫਲ ਇੰਨਾ ਪਛੇਤਾ ਪਤਾ ਨਹੀਂ ਕਾਹਤੋਂ ਹੋ ਗਿਆ। ਤੇ ਅੰਬ ਤਾਂ ਸਾਡੇ ਇੱਕ ਵੀ ਨਹੀਂ ਛੱਡਿਆ ਜੀ ਬਾਂਦਰਾਂ ਨੇ, ਬਕਸੀ ਵਾਲ ਤੋਂ ਬਾਂਦਰ ਆ ਜਾਂਦੇ ਨੇ, ਇੱਕ ਅੰਬ ਨਹੀਂ ਛੱਡਿਆ, ਸਾਰੇ ਅੰਬ ਖਾ ਗਏ ਬਾਂਦਰ। ਤਾਂ ਜੇ ਰਹਿੰਦੇ ਸੀ ਪੰਜ ਸੱਤ ਅੰਬ, ਕਲਮੀ ਅੰਬ ਲੱਗਦੇ ਨੇ ਆਪਣੇ, ਤੇ ਪੰਜ ਸੱਤ ਅੰਬ ਉੱਪਰ ਰਹਿ ਗਏ, ਬਾਕੀ ਸਾਰੇ ਬਾਂਦਰ ਖਾ ਗਏ। ਆਹ ਅੰਬ ਕੋਲੇ ਵੀ ਆ ਜਾਂਦੇ ਨੇ, ਪਰ ਇੱਥੇ ਨਾ ਇੱਕ ਦਿਨ ਪਾਪਾ ਡੰਡਾ ਲੈ ਕੇ ਪਿੱਛੇ ਪੈ ਗਿਆ, ਤਾਂ ਹੀ ਨਹੀਂ ਆਉਂਦੇਗੇ। ਇੱਧਰ ਖੜਾ ਜੀ ਆਪਣਾ ਜੂਵੀ, ਇਹਨਾਂ ਨੂੰ ਵੀ ਬਹੁਤ ਗਰਮੀ ਹੋ ਰਹੀ ਹੈ ਵਿਚਾਰਿਆਂ ਨੂੰ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.